ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣ ਭਰਾਵਾਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਟਿੱਕੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਵੀ ਆਲੂ ਟਿੱਕੀ ਦੇ ਵਿੱਚ ਕੀ ਕੀ ਮਟੀਰੀਅਲ ਪੈਂਦਾ, ਵੀ ਕੀ ਕੀ ਸਮਾਨ ਆਪਾਂ ਪਾਉਣੇ ਆ। ਇਹ ਅਸੀਂ ਆਲੂ ਉਬਾਲ ਕੇ ਰੱਖੇ ਨੇ। ਇਹ ਆਪਣਾ ਚੌਲਾਂ ਦਾ ਆਟਾ ਪੀਸਿਆ ਅਸੀਂ ਨੇ, ਆਪਾਂ ਜਿਹਨੂੰ ਕਿ ਰਾਈਸ ਫਲੋਰ ਵੀ ਕਹਿੰਦੇ ਆ, ਉਹ ਵੀ ਪਾ ਸਕਦੇ ਹਾਂ ਆਪਾਂ, ਠੀਕ ਹੈ। ਕੋਰਨ ਫਲੋਰ ਵੀ ਪਾ ਸਕਦੇ ਹਾਂ, ਜਾਂ ਆਪਾਂ ਜਿੱਦਾਂ ਕਿ ਆਪਣੇ ਬ੍ਰੈਡਾਂ ਦਾ ਬੂਰਾ ਹੁੰਦਾ ਹੈ ਨਾ, ਸੁਕਾ ਕੇ ਬ੍ਰੈਡ, ਉਹ ਵੀ ਆਪਾਂ ਪਾ ਸਕਦੇ ਹਾਂ। ਅਤੇ ਇੱਧਰ ਆਪਾਂ ਰੱਖਿਆ ਪਿਆਜ਼ ਛੋਟਾ ਛੋਟਾ ਕੱਟ ਕਰਕੇ, ਅਤੇ ਹਰੀ ਮਿਰਚ ਅਤੇ ਨਿੰਬੂ। ਇਹ ਆਪਾਂ ਹੁਣ ਸਾਰਾ ਕੁਛ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ ਜੀ, ਹਾਂ, ਹੁਣ ਆਪਾਂ ਇਹਦੇ ਵਿੱਚ ਨਮਕ ਐਡ ਕਰਦੇ ਹਾਂ। ਤੁਸੀਂ ਨਮਕ ਆਪਣੇ ਹਿਸਾਬ ਨਾਲ, ਠੀਕ ਹੈ, ਸਵਾਦ ਅਨੁਸਾਰ ਪਾ ਸਕਦੇ ਹੋ ਵੀ ਕਿੰਨੀ ਕੁ ਚੀਜ਼ ਬਣਾਉਣੀ ਹੈ, ਟਿੱਕੀਆਂ ਕਿੰਨੀਆਂ ਬਣਾਉਣੀਆਂ ਨੇ। ਅਤੇ ਅੱਧਾ ਚਮਚ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਇਹ ਦੇਖੋ, ਹਲਦੀ ਪਾਤੀ ਅਤੇ ਇੱਕ ਇਹਦੇ ਵਿੱਚ ਆਪਾਂ ਨਿੰਬੂ ਪਾਇਆ। ਜਿੱਦਾਂ ਕਿ ਆਪਾਂ ਬਾਰਾਂ ਤੇਰਾਂ ਟਿੱਕੀਆਂ ਦੇ ਹਿਸਾਬ ਨਾਲ ਇਹ ਮਟੀਰੀਅਲ ਤਿਆਰ ਕੀਤਾ। ਅਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਾਂਗੇ ਥੋੜ੍ਹਾ ਠੰਡਾ ਹੋਣ ਵਾਸਤੇ। ਇਹ ਦੇਖੋ ਜੀ, ਹੁਣ ਆਪਾਂ ਆਲੂ ਮਿਕਸ ਕਰਤੇ ਆ। ਹੁਣ ਆਪਾਂ ਇਹਨਾਂ ਨੂੰ ਨਾ ਫਰਿੱਜ ਵਿੱਚ ਰੱਖਾਂਗੇ ਪੰਜ ਮਿੰਟਾਂ ਵਾਸਤੇ, ਥੋੜ੍ਹਾ ਠੰਡੇ ਹੋ ਜਾਣਗੇ ਨਾ ਆਲੂ, ਅਤੇ ਥੋੜ੍ਹਾ ਮਿਕਸਚਰ ਜਿਹਾ ਜਿਹੜਾ ਆਪਾਂ ਬਣਾਇਆ ਉਹ ਨਾਲੇ ਵਧੀਆ ਰਹਿੰਦਾ। ਜੇ ਆਪਾਂ ਥੋੜ੍ਹਾ ਫਰਿੱਜ ਵਿੱਚ ਰੱਖ ਕੇ ਟਿੱਕੀਆਂ ਬਣਾਉਂਦੇ ਹਾਂ ਤਾਂ ਬਹੁਤ ਵਧੀਆ ਬਣਦੀਆਂ ਨੇ। ਇਹ ਦੇਖੋ ਜੀ, ਆਪਾਂ ਇੱਧਰ ਤਵਾ ਰੱਖਤਾ ਗਰਮ ਹੋਣ ਵਾਸਤੇ ਅਤੇ ਇਹਦੇ ਉੱਪਰ ਹੁਣ ਆਪਾਂ ਤੇਲ ਪਾਵਾਂਗੇ। ਆਪਾਂ ਟਿੱਕੀਆਂ ਡੀਪ ਫਰਾਈ ਨਹੀਂ ਕਰਦੇ, ਕਿਉਂਕਿ ਜ਼ਿਆਦਾ ਆਇਲ ਖਾਣਾ ਸਿਹਤ ਲਈ ਹਾਨੀਕਾਰਕ ਹੀ ਹੁੰਦਾ। ਅਤੇ ਇੱਧਰ ਆਪਣੇ ਆਲੂ ਪਏ ਨੇ ਅਤੇ ਹੁਣ ਆਪਾਂ ਟਿੱਕੀਆਂ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਬਹੁਤ ਯੰਮੀ ਸਵਾਦਿਸ਼ਟ ਬਣਦੀਆਂ ਨੇ ਟਿੱਕੀਆਂ। ਇਹ ਦੇਖੋ ਜੀ, ਟਿੱਕੀ ਬਣ ਗਈ ਹੈ ਤੇ ਹੁਣ ਆਪਾਂ ਕਰਾਂਗੇ। ਇਹ ਦੇਖੋ ਜੀ, ਆਲੂ ਟਿੱਕੀ ਕਿੰਨੀ ਸੋਹਣੀ ਬਣੀ ਹੈ।
ਕਿਆ ਖੁਸ਼ਬੂ ਹੈ ਨਾ ਰਮਨ, ਮੇਰਾ ਤਾਂ ਜੀ ਕਰਦਾ ਮੈਂ ਖਾ ਲਾਂ ਫਟਾਫਟ।
ਮੂੰਹ 'ਚ ਪਾਣੀ ਬਸ ਆਏਂ ਵੀ ਬਣਾਉਣ ਤੋਂ ਪਹਿਲਾਂ ਹੀ ਖਾ ਲਈਏ। ਤੁਸੀਂ ਵੀ ਟਰਾਈ ਕਰਿਓ ਇੱਦਾਂ, ਬਹੁਤ ਈਜ਼ੀ ਤਰੀਕਾ ਬਣਾ ਕੇ ਤੁਸੀਂ ਸਾਨੂੰ ਦੱਸਿਓ ਜ਼ਰੂਰ ਲਾਈਕ ਕਮੈਂਟ ਕਰਕੇ ਵੀ ਤੁਸੀਂ ਕਿੱਦਾਂ ਬਣਾਉਂਦੇ ਹੋ।
ਨਾਲੇ ਘਰ ਦੀ ਚੀਜ਼ ਵਰਗਾ ਕੋਈ ਉਹ ਨਹੀਂ ਹੈਗਾ ਨਾ, ਵਧੀਆ ਚੀਜ਼ ਹੈ ਨਾ।
ਹੂੰ,
ਬਾਹਰ ਦਾ ਕੋਈ ਮੱਖੀ ਮੱਛਰ ਵਿੱਚ ਹੀ ਪਾ ਦਿੰਦੇ ਨੇ ਕਈ ਕੁਛ।
ਬਿਲਕੁਲ। ਇਹ ਦੇਖੋ, ਬਾਅਦ 'ਚ ਤੁਸੀਂ ਦਹੀਂ ਪਾ ਕੇ ਵੀ ਖਾ ਸਕਦੇ ਹੋ, ਵਿਦਆਊਟ ਜੇ ਦਹੀਂ ਵੀ ਖਾ ਸਕਦੇ ਹੋ, ਬਸ ਓਨਲੀ ਸੌਸ ਨਾਲ।
ਆਪਣੇ ਹੱਥ ਨਾਲ ਬਣਾ ਕੇ ਚੀਜ਼ ਖਾਓ।
ਅਤੇ ਤੁਹਾਨੂੰ ਬਾਅਦ 'ਚ ਅਸੀਂ ਦਿਖਾਉਣੇ ਆ।
ਇਹ ਦੇਖੋ ਜੀ, ਟਿੱਕੀ ਬਣ ਕੇ ਤਿਆਰ ਆ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਔਰ ਆਪਣੀ ਆਪਣੀ ਫਰਮਾਇਸ਼ ਜ਼ਰੂਰ ਦੱਸਿਓ, ਤੁਹਾਨੂੰ ਕੀ ਚੀਜ਼ ਚਾਹੀਦੀ ਆ, ਫਿਰ ਕੋਈ ਵੀ ਰੈਸਪੀ ਜਿੱਦਾਂ ਵੀ ਹੈ ਨਾ, ਅਸੀਂ ਉਹੀ ਰੈਸਪੀ ਤੁਹਾਨੂੰ ਬਣਾ ਕੇ ਦੱਸਾਂਗੇ। ਕੋਈ ਸਾਊਥ ਇੰਡੀਅਨ ਜਾਂ ਕੋਈ ਵੀ ਹੈ ਨਾ, ਕੋਈ ਵੀ ਰੈਸਪੀ ਚਾਹੀਦੀ ਹੋਵੇ, ਪਲੀਜ਼ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ, ਅਸੀਂ ਜ਼ਰੂਰ ਤੁਹਾਡਾ ਰਿਪਲਾਈ ਕਰਾਂਗੇ ਅਤੇ ਬਣਾਵਾਂਗੇ। ਧੰਨਵਾਦ। ਪਲੀਜ਼ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ।